ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ, ਤੇ ਅੱਜ ਫੇਰ ਅਸੀਂ ਪੁੱਜੇ ਹਾਂ Manpuri Farm, ਪਿੰਡ ਖਟਿਆਲਾ, ਡਿਸਟ੍ਰਿਕਟ ਗੁਰਦਾਸਪੁਰ ਤੇ ਨੀਅਰ ਡੇਰਾ ਬਾਬਾ ਨਾਨਕ। ਸਰਦਾਰ ਗੁਰਦੇਵ ਸਿੰਘ ਵਪਾਰੀ ਸਾਹਿਬ, Manpuri Farm. ਤੇ ਅੱਜ ਕਹਿੰਦੇ ਭਰਾ ਸਾਡੇ ਦੇ ਫਾਰਮ ਤੇ ਫੇਰ ਰੌਣਕਾਂ ਲੱਗੀਆਂ ਤੇ ਕਹਿੰਦੇ ਭਰਾ ਨੇ ਤੇ ਐਨ ਬੱਲੇ ਬੱਲੇ ਕਰਾਤੀ ਆ। ਕਹਿੰਦੇ ਭਰਾ ਸਾਡਾ ਇੱਕ ਸਪੈਸ਼ਲ, ਜਿੱਦਾਂ ਸਾਡੇ ਭਰਾ ਮੱਝਾਂ ਗਾਵਾਂ ਲੈਣ ਵਾਸਤੇ ਆਉਂਦੇ ਜਾਂ ਸਾਡੇ ਭਰਾ ਵਪਾਰੀ ਦੂਰ ਨੇੜੇ, ਉਹਨਾਂ ਵਾਸਤੇ ਸਪੈਸ਼ਲ ਇੱਕ ਭਰਾ ਸਾਡਾ ਟਾਇਲ ਟੂਲ ਲੈ ਕੇ ਆਇਆ, ਐਨ ਕਮਾਲ ਕਰਨ ਡਿਆ, ਬੱਲੇ ਬੱਲੇ ਕਰਾਉਣ ਡਿਆ। ਸਤਿ ਸ਼੍ਰੀ ਅਕਾਲ ਉੱਤਮ ਵੀਰ ਜੀ, ਕੀ ਹਾਲ ਜੋ?
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ?
ਕਿਰਪਾ ਸਤਿਗੁਰੂ ਦੀ। ਇੱਧਰ ਟਾਇਲ ਵਾਲੇ ਭਰਾ ਵੀ ਸਾਡੇ ਲੱਗੇ। ਸਤਿ ਸ਼੍ਰੀ ਅਕਾਲ ਟਾਇਲ ਵਾਲੇ ਵੀਰੋ, ਕੀ ਹਾਲ ਚਾਲ ਜੋ?
ਜੀ, ਸਤਿ ਸ਼੍ਰੀ ਅਕਾਲ ਜੀ।
ਇੱਧਰ ਅੱਜ ਕਰਾਂਗੇ ਸਾਡੇ ਭਰਾ Manpuri Farm ਦੇ ਨਾਲ ਗੱਲਾਂ ਬਾਤਾਂ ਤੇ ਨਾਲ ਹੀ ਕਰਾਵਾਂਗੇ ਸਾਨੂੰ ਡੰਗਰਾਂ ਦੇ ਦਰਸ਼ਨ, ਮੱਝਾਂ ਦੇ ਦਰਸ਼ਨ।
ਸਭ ਤੋਂ ਪਹਿਲਾਂ ਤੇ Manpuri Dairy Farm ਦੇ ਨਾਲ ਜਿੰਨੇ ਵੀਰ ਵੀ ਜੁੜੇ ਨੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਵੀ ਜਿਹੜੇ ਸਾਡੇ ਇਸ ਚੈਨਲ ਨੂੰ ਇੰਨਾ ਪਿਆਰ ਸਤਿਕਾਰ ਬਖਸ਼ਿਆ ਤੇ ਲਾਈਕ ਤੇ ਸ਼ੇਅਰ ਕਰਦੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਤੇ
ਉੱਤਮ ਵੀਰ ਜੀ, ਆਪਾਂ ਅੱਜ ਪਸ਼ੂਆਂ ਦੀ ਗੱਲ ਬਾਅਦ ਚ ਕਰਨੀ, ਪਹਿਲੇ ਆਪਾਂ ਸੈਟਅਪ ਦੀ ਗੱਲ ਕਰਨੀ ਜਿਹੜਾ ਤੁਸੀਂ ਤਿਆਰ ਕਰਨ ਡੇ ਜੇ।
ਸੈਟਅਪ ਚਲੋ ਇਹ ਅੱਜ ਤੁਸੀਂ ਕਦਮ ਜੀ ਆਏ ਜੇ, ਸਿਰਫ ਇੱਕ ਨਾ ਕਮਰਾ ਵੀਰ ਨੂੰ ਮੈਂ ਤਿਆਰ ਕਰਦੇ, ਕਈ ਵੀਰ ਭਰਾ ਆਪਣੇ ਦੂਰੋਂ ਨੇੜੇ ਜਿੱਦਾਂ ਮਾਨਸਾ, ਹਰਿਆਣਾ, ਦੂਰ ਤੋਂ ਵੀ ਆਪਣੇ ਬਹੁਤ ਵੀਰ ਨਾਲ ਜੁੜੇ ਨੇ।
ਦੂਰੋਂ ਆਉਂਦੇ ਨੇ। ਬਠਿੰਡਾ, ਮੋਗਾ ਹਾਂਜੀ।
ਤੇ ਫਿਰ ਜਿਹੜਾ ਕੋਈ ਆਪਣਾ ਸੱਜਣ ਮਿੱਤਰ ਭੈਣ ਭਰਾ ਬਾਹਰੋਂ ਆਉਂਦਾ ਤਾਂ ਉਹਦੀ ਇੱਜ਼ਤ ਕਰਨਾ ਸਾਡਾ ਫਰਜ਼ ਆ।
ਫਰਜ਼ ਹੈ ਜੀ।
ਇਸ ਕਰਕੇ ਬਹਿ ਕੇ ਆਉਂਦੇ ਨੇ ਕਮਰਾ ਵੀ ਕੋਈ ਹਨੇਰਾ ਸਵੇਰਾ ਦਾ।
ਨਾਲੇ ਮਾਝੇ ਵਾਲਿਆਂ ਦੀ ਦਰਿਆ ਦਿਲੀ ਬਹੁਤ ਹੈ ਨਾ, ਵੱਡੇ ਦਿਲ ਆ।
ਜਦੋਂ ਮਰਜ਼ੀ ਰਹਿਣ ਦੀ, ਘਰ ਹੈ ਸਾਰਿਆਂ ਦਾ ਆਪਣਾ ਹੈ।
ਵਾਹਿਗੁਰੂ।
ਤੇ ਬਾਕੀ ਆਪਾਂ ਅੱਜ 3 ਪਸ਼ੂ ਵੀ ਚੜਾਉਣ ਪਏ ਡੇ ਹੋਣਗੇ, ਉਹ ਵੀ ਵਿਖਾਉਂਦੇ ਆ। ਇੱਕ ਤੋਕੜ ਗੱਭਣ ਨੀਲੀ ਦੀ ਪਿਓਰ ਝੋਟੀ ਆ।
ਠੀਕ ਹੈ।
ਇੱਕ ਤੋਕੜ ਗਾਂ ਤੇ ਇੱਕ ਢੁੱਕੀ ਮੈਂਹ ਮੋਹਰਾ ਨਸਲ ਦੀ, ਉਹ ਵਿਖਾਉਂਦੇ ਆ।
ਚਲੋ ਕਰੀਏ ਆਪਾਂ ਦਰਸ਼ਨ ਮੱਝਾਂ ਦੇ। ਤੇ ਸਾਡੀ ਵੀਡੀਓ ਵੀ ਨਾ ਲੰਮੀ ਹੋ ਜੇ, ਇਸ ਕਰਕੇ ਅੱਜ ਆਪਾਂ ਭਰਾ ਦਾ ਸੈਟਅਪ ਵਿਖਾਉਣਾ ਪੂਰਾ। ਇਹ ਆ Manpuri Farm ਤੇ ਭਰਾ ਦੇ ਪਸ਼ੂਆਂ ਦੇ ਦਰਸ਼ਨ ਕਰਾਉਣੇ ਤੇ ਗੱਲਾਂ ਬਾਤਾਂ ਬਹੁਤ ਟਿਕਾਣੇ ਲੱਗਣੀਆਂ ਅੱਜ। ਲਓ ਜੀ, ਆਪਾਂ ਪਹਿਲੇ ਆਸ ਪਸ਼ੂ ਦੀ ਗੱਲ ਕਰਦੇ ਹਾਂ।
ਇਹ ਜੀ ਪਿਓਰ ਨੀਲੀ ਦੀ ਝੋਟੀ ਜੇ, ਦੂਜਾ ਸੂਆ ਜੇ, 4 ਮਹੀਨੇ ਦੀ ਗੱਭਣ ਆ, 6 ਲੀਟਰ ਦੁੱਧ ਆ। ਵੀਰ ਜੀ, ਕਈ ਕਹਿ ਸਾਰਿਆਂ ਨੂੰ ਦਿੰਦੇ ਵੀ ਨੀਲੀ, ਪਰ ਨਿਸ਼ਾਨੀਆਂ ਕੋਈ ਕੋਈ ਦਿੰਦਾ ਨੀਲੀ।
ਹਾਂ।
ਪਹਿਲੇ ਨੰਬਰ ਤੇ ਨਿਸ਼ਾਨੀ ਵੇਖੋ ਜੀ, ਨਾਸ ਬੱਗੀ, ਮੱਥਾ, ਪੈਰ ਪੰਜੇ ਖੁਰ ਵਿਖਾਓ ਬਿੱਲੇ, ਪੂਛ ਵਿਖਾਓ ਇਹਦੀ। ਮੇਨ ਨਿਸ਼ਾਨੀ ਆ ਜੇ ਸ਼ਾਮ ਦੀ ਜਗ੍ਹਾ ਤੇ ਵੇਖੋ, ਆਹ ਨਿਸ਼ਾਨੀ ਵਿਖਾਓ ਜੀ।
ਕਿਆ ਬਾਤ।
ਨੀਲੀ ਨਿਸ਼ਾਨੀ। ਇਹ ਨਿਸ਼ਾਨੀ ਬਾਕੀ ਬਹਾਨੇ ਤੇ ਨਿਸ਼ਾਨੀ ਜਿਹੜੀ ਡੱਬ ਬਹਾਨੇ।
ਜੀ। ਕਿਆ ਬਾਤ ਹੈ ਜੀ।
ਇਹ ਨਿਸ਼ਾਨੀਆਂ ਜਿਹੜੀਆਂ ਪਿਓਰ, ਸਾਰੀਆਂ ਨਿਸ਼ਾਨੀਆਂ ਨੀਲੀ ਦੀਆਂ ਚਾਹੀਦੀਆਂ, ਉਹਦੇ ਵਿੱਚ ਤਿਆਰ ਨਿਸ਼ਾਨੀਆਂ ਨੇ, ਇਹਨੂੰ ਕਹਿੰਦੇ ਪਿਓਰ ਨੀਲੀ ਦੀ।
ਪਿਓਰ ਨੀਲੀ।
6 ਲੀਟਰ ਦੁੱਧ, 4 ਮਹੀਨੇ ਦੀ ਗਾਂ ਗੱਭਣ ਆ, ਚੈੱਕ ਪਾਸ।
ਚੈੱਕ ਪਾਸ।
ਚੈੱਕ ਤਸੱਲੀ ਕਰਕੇ ਤੋਰ ਕੇ ਵਿਖਾਓ।
ਲਓ ਜੀ, ਇਹਦਾ ਆਪਾਂ ਤੋਰ ਕੇ ਵੇਖਦੇ ਹਾਂ ਜੀ। ਲਓ ਜੀ, ਆਹ ਸਾਡੇ ਭਰਾ ਦੀ ਲੀਲੀ ਤੇ ਭਰਾ ਨੇ ਨਿਸ਼ਾਨੀਆਂ ਸਾਨੂੰ ਦੱਸ ਹੀ ਦਿੱਤੀਆਂ। ਔਰ ਕਿਉਂਕਿ ਸਾਡੇ ਫਾਰਮਰ ਕਿਸਾਨ ਭਰਾ ਵੀ ਬਹੁਤ ਸਿਆਣੇ ਆ ਤੇ ਇੱਕ ਇੱਕ ਚੀਜ਼ ਤੋਂ ਵਾਕਿਫ ਨੇ, ਜਾਣੂ ਵੀ ਆ। ਤੇ ਅੱਜ ਭਰਾ ਨੇ ਵੀ ਮੈਨੂੰ ਸਪੈਸ਼ਲ ਫੋਨ ਕੀਤਾ ਸੀ ਵੀ ਸਾਡੇ ਕੋਲੋਂ ਦੋ ਮੱਝਾਂ ਤੇ ਇੱਕ ਵੈੜ ਗਾਂ ਜਿਹੜੀ, ਉਹਦੀ ਵੀ ਆਪਾਂ ਵੀਡੀਓ ਸ਼ੂਟ ਕਰਨੀ ਸੀ। ਤੇ ਤੁਸੀਂ ਭਰਾ ਨੂੰ ਵੀਡੀਓ ਬਣਾਉਣ ਵਾਸਤੇ ਜਦੋਂ ਮਰਜ਼ੀ ਸੰਪਰਕ ਕਰ ਸਕਦੇ ਹੋ।
ਤੇ ਵੀਡੀਓ ਗਾਈ ਦੀ ਪਾ।
ਇੱਥੇ ਨੰਬਰ ਤੇ ਆਂਦੇ।
ਤੇ ਪਹਿਲੇ ਸਾਡੇ ਸਾਰੇ ਦਰਸ਼ਕਾਂ ਨੂੰ, ਜਿੰਨੇ ਵੀ ਸਬਸਕ੍ਰਾਈਬਰ ਨੇ, ਉਹਨਾਂ ਨੂੰ ਵਿਸਾਖੀ ਦੀਆਂ ਢੇਰ ਸਾਰੀਆਂ ਮੁਬਾਰਕਾਂ, ਢੇਰ ਸਾਰਾ ਪਿਆਰ ਤੇ ਪ੍ਰਮਾਤਮਾ ਸਾਡਾ ਸਤਿਗੁਰੂ ਚੜ੍ਹਦੀ ਕਲਾ ਬਖਸ਼ੇ। ਤੇ ਹੁਣ ਅਸੀਂ
ਵਿਸਾਖੀ ਦਾ ਤਾਂ ਕਾਦਰ ਜੀ ਕੱਲ੍ਹ ਦੀ ਲੰਘ ਚੁੱਕੀ ਆ, ਪਰ ਤੁਸੀਂ ਲੇਟ ਹੋ ਗਏ, ਚਲੋ ਫੇਰ ਵੀ ਬਹੁਤ ਸਾਰੀਆਂ ਮੁਬਾਰਕਾਂ।
ਫਿਰ ਵੀ ਚਲੋ ਆਪਾਂ ਆਉਣ ਵਾਲੇ 2025 ਦੀ ਐਡਵਾਂਸ ਵਧਾਈਆਂ।
ਪੰਜੀ ਦੀਆਂ ਤੇ 2024 ਜਿਹੜੀ ਲੰਘ ਚੁੱਕੀ ਆ ਉਹਦੀਆਂ ਵੀ ਤੇ ਚੱਲਣ ਡਈ ਆ।
ਹਾਂਜੀ, ਉਹਦੀਆਂ ਵੀ। ਆਪਾਂ ਹੁਣ ਇਸ ਮੱਝ ਦੀ ਗੱਲ ਕਰਦੇ ਹਾਂ ਜੀ।
ਹਾਂਜੀ, ਇਹਦੀ ਵੀ ਗੱਲ, ਇਹਦਾ ਰੇਟ ਵੀ ਦੱਸ ਦਈਏ।
ਲਓ ਹਾਂਜੀ, ਰੇਟ ਵੀ ਦੱਸ ਦਿਓ ਜ਼ਰੂਰ।
ਰੇਟ ਇਹਦਾ ਜੇ 70,000, ਪਰ ਆਪਾਂ 65,000 ਦੀ ਦਾਂਗੇ ਜੀ।
ਕੋਈ ਹੋਰ ਮਾਣ ਤਾਣ?
2000 ਰੁਪਏ ਹੋਰ ਛੱਡ ਦਾਂਗੇ, 63,000 ਦੀ ਦੇ ਦਾਂਗੇ।
ਲਓ ਜੀ, 63,000 ਦੀ। ਇੱਧਰ ਹੈ ਜੀ ਸਾਡੇ ਕੋਲੋਂ ਇਹ ਸੂਣ ਵਾਲੀ ਝੋਟੀ।
ਆਹ ਸੂਣ ਵਾਲੀ ਝੋਟੀ ਆ,
ਨਸਲ ਕਿਹੜੀ ਹੈ ਜੀ?
ਇਹ ਮੋਹਰਾ ਜਾਂਦੀ ਜੇ।
ਮੋਰਾ ਨਸਲ ਦੀ ਝੋਟੀ ਸੂਣ ਵਾਲੀ।
ਦਿਨ ਜੇ ਕੋਈ ਹਫਤਾ ਲਾ ਦੇ, 10 ਦਿਨ ਖੜਦੀ।
ਦਿਨ 7 ਤੋਂ 10 ਦਿਨ ਦੇ ਵਿੱਚ ਵਿੱਚ। ਲਓ ਵੀਰ ਜੀ, ਇੱਥੇ ਆਪਾਂ ਮੱਝ ਦੇ ਲਾਗੇ ਆਣ ਕੇ।
ਠੰਡੀ ਤੇ ਇਹ ਬਹਾਨਾ ਨੇ ਥੱਲੇ ਨਾ ਬਹਾਨਾ ਨਾ ਬਣਾਏਗੀ, ਤਿਆਰ ਹੋਏਗੀ ਝੋਟੀ ਇਹ।
ਕਿੰਨੇ ਦਿਨ ਲੈਂਦੀ ਵੀਰ ਜੀ?
ਤੇ ਇਹਨੇ ਸੂਣ ਚ ਕੋਈ 10 ਕੱਢਦੀ ਕਾਦਰ ਜੀ।
ਦਿਨ 10 ਕੱਟਦੀ।
ਹਾਂਜੀ ਹਾਂਜੀ।
ਸੋਹਣੀ ਮੱਝ ਆ, ਬਹੁਤ ਪਿਆਰੀ ਹੈ। ਤੇ ਇਹਦਾ ਜੁਰਮਾਨਾ?
ਜੁਰਮਾਨਾ ਇਹਦਾ ਆਪਾਂ ਜੁਰਮਾਨਾ ਨਹੀਂ ਪਾਉਣਾ, ਆਪਾਂ ਵਾਜਬ ਮੁੱਲ ਲੈਣਾ, ਜਾਇਜ਼ ਰੇਟ ਜੋ ਆ।
ਠੀਕ ਹੈ ਜੀ,
ਮੁੱਲ ਕਰਨ ਨੂੰ ਜੁਰਮਾਨਾ ਜੇ ਪਾਉਣਾ ਭਾਵੇਂ 90 ਕਰ ਲਓ, 95 ਕਰ ਲਓ, ਪਰ ਨਹੀਂ, ਆਪਾਂ ਬਿਲਕੁਲ ਜਾਇਜ਼ ਕਰਨਾ ਇਹਦਾ। 70,000 ਰੁਪਏ ਦੇ ਦਾਂਗੇ ਵੀਰ ਜੀ, ਉਹ ਵੀ ਤੁਹਾਡੇ ਚੈਨਲ ਕਰਕੇ।
70,000 ਰੁਪਏ ਦੀ ਸਾਡੇ ਚੈਨਲ ਕਰਕੇ
ਉਹਦਾ 75,000 ਰੁਪਏ ਰੇਟ ਹੈ, 70,000 ਚੋਂ ਵੀ 2000 ਰੁਪਏ ਛੱਡਾਂਗੇ, 68,000 ਦੀ ਦੇ ਦਾਂਗੇ।
2000 ਰੁਪਏ ਛੱਡ।
ਬਾਕੀ ਵੀਰ ਭਰਾ ਕੋਈ ਫੋਨ ਲਾਏ, ਹੋਰ ਵੀ ਵੱਧ ਤੋਂ ਵੱਧ ਮਾਣ ਤਾਨ ਕਰਾਂਗੇ ਉਹਨਾਂ ਦਾ ਜੀ।
ਤੇ ਆਪਾਂ ਗਾਂ ਦੇ ਵੀ ਦਰਸ਼ਨ ਕਰਾ, ਹਾਂਜੀ, ਗਾਂ ਦੇ ਦਰਸ਼ਨ ਕਰਾ ਕੇ ਫਿਰ ਭਰਾ ਦੇ ਆਪਾਂ ਚੈਨਲ ਦੇ ਤੇ।
ਗਾਂ ਦੇ ਦਰਸ਼ਨ ਕਰਾਉਂਦੇ ਆ ਜੀ। ਠੰਡੀ ਧੀਰੀ ਵੈੜ, ਬੱਚੇ ਤੋਂ ਬਗੈਰ, ਦੂਜਾ ਸੂਆ, ਕੋਈ ਭਾੜਾ ਨਹੀਂ ਬਣਾਈ ਤਾਂ ਬਹਿ ਭਾਵੇਂ ਥੱਲੇ। ਐ ਟਾਈਮ ਠੰਡਾ ਕਰਕੇ 8 ਲੀਟਰ ਦੁੱਧ ਦਾ ਤਿਆਰ ਹੈ ਥੱਲੇ ਆ। ਥੋੜਾ ਜਿਹਾ ਹੋਰ ਵਿਖਾਉਂਦੇ ਆ, ਅੱਛਾ ਹਾਂਜੀ ਹਾਂਜੀ।
8 ਲੀਟਰ ਦੁੱਧ ਤਿਆਰ ਹੈ ਜੀ।
ਪਾਣੀ ਪੀ ਦੱਸ ਦਈਏ ਮੁੱਲ ਦਾ ਜੀ।
ਜੀ ਜੀ ਜੀ, ਇਹਦੇ ਮੁੱਲ ਦੀ ਵੀ ਥੋੜ੍ਹੀ ਜਿਹੀ ਜਾਣਕਾਰੀ ਆਪਾਂ।
ਮੁੱਲ ਇਹਦਾ ਕਰਾਉਣ ਨੂੰ ਭਾਵੇਂ 25 ਕਰਾ ਲਓ, 30 ਕਰਾ ਲਓ, 24,000 ਦੀ ਦੇ ਦਾਂਗੇ ਜੀ।
ਠੀਕ ਹੈ ਜੀ, 24,000 ਦੀ।
2000 ਰੁਪਏ ਛੋਟ ਕਰਾਂਗੇ, 22,000 ਦੀ ਦੇ ਦਾਂਗੇ। ਬਾਕੀ ਵੀਰ ਕੋਈ ਫੋਨ ਲਾਏ, ਹੋਰ ਮਾਣ ਤਾਨ ਵੱਧ ਤੋਂ ਵੱਧ ਕਰਾਂਗੇ।
ਤੇ ਇਹਦਾ ਦੁੱਧ ਦੀ ਕੁਆਂਟੀਟੀ ਜੀ ਕੀ ਜੇ?
ਦੁੱਧ ਇਹ ਸੇਵਾ ਕਰੇਗਾ 11-12 ਲੀਟਰ, 11-12 ਲੀਟਰ ਭਰੀ ਜਾਏਗੀ ਹੁਣ।
ਇਸ ਟਾਈਮ ਤੇ ਕੀ ਕਰ ਰਹੀ ਹੈ ਜੀ?
8 ਲੀਟਰ ਜੇ ਇਸ ਟਾਈਮ ਤੇ।
8 ਲੀਟਰ ਦੁੱਧ ਇਸ ਟਾਈਮ ਤੇ ਕਰ ਰਹੀ ਹੈ। ਤੇ ਹਾਂਜੀ, ਸਾਡੇ ਜਿੰਨੇ ਵੀ ਸਾਡੇ ਦਰਸ਼ਕ ਵੀਰ ਨੇ, ਫਾਰਮਰ ਵੀਰ, ਉਹਨਾਂ ਨੂੰ ਆਪਣਾ ਐਡਰੈਸ ਜ਼ਰੂਰ ਦੱਸ ਦਿਓ ਇੱਕ ਵਾਰੀ।
ਐਡਰੈਸ ਦੱਸ ਦਈਏ। ਨਾਮ ਆਪਣਾ ਉਤਮ ਸਿੰਘ ਜੀ, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਫੋਨ ਨੰਬਰ 9855476701 ਵੀਰ ਜੀ।
ਲਓ ਜੀ, ਜਿੰਨੇ ਵੀ ਇਸ ਚੈਨਲ ਨੂੰ ਦੇਖ ਰਹੇ ਮੇਰੇ ਭਰਾ ਨੇ, ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ, ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬ ਕਰਿਓ। ਚੰਗੀਆਂ ਮੱਝਾਂ ਗਾਵਾਂ ਦੇਖਣ ਵਾਸਤੇ ਇਸ ਚੈਨਲ ਦੇ ਨਾਲ ਜੁੜੇ ਰਹੋ ਤੇ ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ। ਬਾਬਾ ਸਾਰਿਆਂ ਦੇ ਘਰਾਂ 'ਚ ਵਧੀਆ ਪਸ਼ੂ ਰਹਿਣ, ਪ੍ਰਮਾਤਮਾ ਸਾਰਿਆਂ ਨੂੰ ਕੀ ਕਹਿੰਦੇ ਨੇ ਲਹਿਣਾ ਦੇਵੇ ਤੇ ਸਾਰਿਆਂ ਦੇ ਪਸ਼ੂ ਸਲਾਮਤ ਰਹਿਣ। ਤੇ ਅਸੀਂ ਪੰਜਾਬ ਦੀ ਮਿੱਟੀ ਤੇ ਪੰਜਾਬ ਦੀ ਧਰਤੀ ਦੇ ਨਾਲ ਇਵੇਂ ਜੁੜੇ ਰਹੀਏ ਤੇ ਘਰ ਦਾ ਸਾਰੇ ਅਸੀਂ ਚੰਗਾ ਦੁੱਧ, ਚੰਗੇ ਦਹੀਂ ਦੀ ਖੋਜ ਵੱਲ ਜਾਈਏ ਤੇ ਵਧੀਆ ਜ਼ਿਆਦਾ ਪਸ਼ੂ ਰੱਖੀਏ। ਮੇਰੀ ਬਸ ਇਹੀ ਹੱਥ ਜੋੜ ਕੇ ਸਾਰੇ ਸਾਡੇ ਦਰਸ਼ਕ ਭਰਾਵਾਂ ਨੂੰ, ਤੇ ਇਸ ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬ ਕਰੋ, ਸਾਡੇ Manpuri Dairy Farm ਨੂੰ ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬ ਕਰੋ ਤੇ ਇਸ ਭਰਾ ਦੇ ਨੰਬਰ ਤੇ ਤੁਸੀਂ ਜਦੋਂ ਮਰਜ਼ੀ ਸੰਪਰਕ ਕਰ ਸਕਦੇ ਹੋ। ਨੰਬਰ ਹੈਗਾ 9855476701। ਭਰਾ ਦਾ ਜਿਹੜਾ ਪੱਕਾ ਪਤਾ ਹੈ ਪਿੰਡ ਖਟਿਆਲਾ ਨੇ, ਤਹਿਸੀਲ ਡੇਰਾ ਬਾਬਾ ਨਾਨਕ, ਡਿਸਟ੍ਰਿਕਟ ਗੁਰਦਾਸਪੁਰ। ਜਦੋਂ ਵੀ ਤੁਸੀਂ ਇੱਥੇ ਆਉਣਾ ਹੋਵੇ, ਸਭ ਤੋਂ ਜ਼ਿਆਦਾ ਤੁਹਾਡਾ ਸੌਖਾ ਆਉਣ ਦਾ ਤਰੀਕਾ ਹੈ ਡੇਰਾ ਬਾਬਾ ਨਾਨਕ ਤੁਸੀਂ ਫਤਿਹਗੜ੍ਹ ਚੂੜੀਆਂ ਜਦੋਂ 9 ਕਿਲੋਮੀਟਰ ਅੱਗੇ ਆਓਗੇ ਤੇ ਇੱਕ ਨਿੱਕੋ ਸਰਾਂ ਦੇ ਸਾਹਮਣੇ ਪਿੰਡ ਖਟਿਆਲਾ, ਉਸ ਧਰਤੀ ਤੇ ਤੁਸੀਂ ਜਦੋਂ ਮਰਜ਼ੀ ਆ ਕੇ ਭਰਾ ਦੇ ਨੰਬਰ ਤੇ ਸੰਪਰਕ ਕਰੋ, ਪੂਰਾ ਮਾਣ ਤਾਣ ਤੁਹਾਡਾ ਕੀਤਾ ਜਾਵੇਗਾ। ਤੇ ਇੱਕ ਵਾਰ ਫੇਰ ਅਗਲੀ ਵਾਰੀ ਵੀਡੀਓ ਤੇ ਆਪਾਂ ਜ਼ਰੂਰ ਮਿਲਾਂਗੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।